ਇਸ ਸਮੇਂ ਅਸੀਂ ਬਾਊਪੁਰ ਟਾਪੂ ਦੇ ਵਿੱਚ ਮੌਜੂਦ ਹਾਂ, ਜਿੱਥੇ ਬਿਆਸ ਦਰਿਆ ਦੇ ਕਾਰਨ 3000 ਏਕੜ ਫਸਲ ਤਬਾਹ ਹੋਈ ਔਰ 2500 ਦੇ ਕਰੀਬ ਜਿਹੜੀ ਆਬਾਦੀ ਆ ਪਿਛਲੇ ਡੇਢ ਮਹੀਨੇ ਤੋਂ ਪਾਣੀ ਦੇ ਵਿੱਚ ਹੈ। ਪਿਛਲੇ 2-3 ਦਿਨ ਤੋਂ ਜਿਹੜੀ ਇਹ ਸੇਵਾ ਜਿਹੜੀ ਲਗਾਤਾਰ ਜਾਰੀ ਹੈਗੀ ਹੈ, ਕਿਸਾਨ ਜਿਹੜੇ ਆਪਣੇ ਬਲਬੂਤੇ ਦੇ ਉੱਪਰ ਸੇਵਾ ਕਰ ਰਹੇ ਨੇ। ਸੇਵਾ ਦੇ ਵਿੱਚ ਇਹਨਾਂ ਨੂੰ ਡੀਜ਼ਲ ਤੇਲ ਆ ਰਿਹਾ ਹੈ ਔਰ ਸੇਵਾ ਦੇ ਵਿੱਚ ਜਿਹੜੀ ਇਹ ਕੋਸ਼ਿਸ਼ ਕਰ ਰਹੇ ਨੇ ਕਿ ਇਹ ਬੰਨ ਨੂੰ ਪੂਰ ਲਿਆ ਜਾਵੇ। ਜੇ ਗੱਲ ਕੀਤੀ ਜਾਵੇ, ਇਹ ਜਿਹੜਾ ਪਾੜ ਹੈ ਕਦੋਂ ਤੱਕ ਲੱਗਦਾ ਕਿ ਇਹ ਕੰਪਲੀਟ ਹੋ ਜਾਏਗਾ?
ਇਹ ਭਾਈ ਇਹਨੂੰ ਅਜੇ 5-7 ਦਿਨ ਲੱਗ ਜਾਣੇ ਆ ਜੀ। ਇਹ ਅਜੇ ਸਿਰਫ ਬੰਦ ਹੀ ਹੋਣਾ ਵਾ, ਇਹਦੇ ਤੇ ਮਿੱਟੀ ਪਾਉਂਦੇ ਆ ਅਜੇ ਘੱਟੋ ਘੱਟ ਤਕਰੀਬਨ 20-25 ਦਿਨ ਹੋਰ ਲੱਗ ਸਕਦੇ ਆ।
20 ਤੋਂ 25 ਦਿਨ ਜਿਹੜੇ ਆ ਲੱਗ ਸਕਦੇ ਆ। ਕੌਣ ਲੋਕ ਜਿਹੜੇ ਸੇਵਾ ਕਰ ਰਹੇ ਆ ਜਾਂ ਮੰਨ ਲਓ ਕੋਈ ਸਰਕਾਰੀ ਪ੍ਰਬੰਧ ਹੈ?
ਨਹੀਂ, ਸਰਕਾਰੀ ਇੱਥੇ ਕੋਈ ਨਹੀਂ, ਸਿਰਫ ਇਹ ਜਿਹੜੇ ਆਮ ਕਿਸਾਨ ਆ ਉਹੀ ਪ੍ਰਬੰਧ ਕਰ ਲਿਆ ਆਪਦਾ ਆਪ ਹੀ। ਹਾਂਜੀ।
ਤੇ ਕੋਈ ਸੰਸਥਾਵਾਂ ਵੀ ਆਈਆਂ ਜਿਹੜੀਆਂ ਬਾਹਰੋਂ ਕਹਿ ਰਹੇ ਸੀ ਕਿ ਅਸੀਂ ਮਦਦ ਕਰਾਂਗੇ?
ਉਹ ਜੀ ਸਾਡੇ ਤੱਕ ਤਾਂ ਜੀ ਕੋਈ ਨਹੀਂ ਪਹੁੰਚਿਆ, ਸਿਰਫ ਆਪ ਹੀ ਆ ਜਿਹੜਾ ਮਾੜਾ ਮੋਟਾ ਤੇਲ ਬਾਬਿਆਂ ਦਿੱਤਾ ਵਾ, ਉਹੀ ਬਾਬੂ ਕੇ ਅਸੀਂ ਆਪਦਾ ਇੱਥੇ ਡੈ ਇੰਤਜ਼ਾਮ ਕਰ।
ਸਹਿਯੋਗ ਕਿੰਨਾ ਕਿੰਨਾ ਦਾ ਹੈਗਾ ਇੱਥੇ?
ਸੰਜੋਗ ਇੱਥੇ ਜਿਹੜੇ ਆਮ ਲੋਕ ਸਾਡਾ ਇਹੀ ਆ, ਆਪਦਾ ਹੀ ਆ। ਹਾਂਜੀ।
ਕੋਈ ਲੀਡਰਾਂ ਦਾ ਕਿਸੇ ਦਾ?
ਲੀਡਰ ਅਜੇ ਤੱਕ ਸਾਡੇ ਤੱਕ ਕੋਈ ਨਹੀਂ ਪਹੁੰਚਿਆ ਜੀ। ਸਿਰਫ ਰਾਣਾ ਇੰਦਰ ਪ੍ਰਤਾਪ ਸਿੰਘ ਆ, ਉਹਨਾਂ ਸਾਡੀ ਮਦਦ ਬਹੁਤ ਕੀਤੀ ਆ।
ਜਿਹੜਾ ਐਮਐਲਏ ਤੋਂ ਸੰਤ ਸੀਚੇਵਾਲ ਦੀ ਸੇਵਾ ਵੀ ਹੈ?
ਉਹਦੀ ਵੀ ਹੈ, ਹਾਂਜੀ।
ਯਾਨੀ ਕਿ ਜਿਹੜੇ ਸਾਡੇ ਐਮਐਲਏ ਰਾਣਾ ਇੰਦਰ ਪ੍ਰਤਾਪ ਤੇ ਔਰ ਸੰਤ ਸੀਚੇਵਾਲ ਤੇ ਇੱਕ ਸਰਹਾਲੀ ਵਾਲੇ ਬਾਬੇ।
ਸਰਹਾਲੀ ਵਾਲੇ ਬਾਬੇ, ਹਾਂਜੀ, ਉਹਨਾਂ ਦਾ ਬਹੁਤ ਸਾਨੂੰ ਸਹਿਯੋਗ ਹੈ ਜੀ।
ਅੱਛਾ, ਤੇ ਗਾਜ ਜਾਂ ਰੇਤਾ ਕਿੰਨੀ ਕਿੰਨੀ ਹੋ ਗਈ ਹੁਣ?
ਤਕਰੀਬਨ 4 ਤੋਂ 5 ਫੁੱਟ ਹੋਊਗੀ, ਕਿਤੇ 10 ਫੁੱਟ ਵੀ ਆ, 5 ਫੁੱਟ, 5 ਫੁੱਟ ਤੋਂ ਘੱਟ ਨਹੀਂ ਕਿਤੇ ਵੀ ਹੈਗੀ।
ਗਾਇਕਾਂ ਦਾ ਬੜਾ ਪ੍ਰਚਾਰ ਹੋਇਆ ਕਿ ਸਰ ਗਾਇਕਾਂ ਨੇ ਬੜਾ ਕੁਝ ਦਿੱਤਾ ਜੀ, ਗਾਇਕਾਂ ਨੇ ਬੜੇ ਪ੍ਰਬੰਧ ਕੀਤੇ। ਕੋਈ ਤੁਹਾਡੇ ਤੱਕ ਇੱਕ ਗਾਇਕ ਨਾਮ ਲੈ ਕੇ ਦੱਸਣਾ, ਕੋਈ ਆਇਆ?
ਵੀਰ ਜੀ, ਅਜੇ ਕੋਈ ਨਹੀਂ ਪਹੁੰਚਿਆ। ਉਦਣ ਰੋਸ਼ਨ ਪ੍ਰਿੰਸ ਤੇ ਹੋਰ ਵੀ ਆਏ ਸੀਗੇ ਤੇ ਅਜੇ ਬਾਅਦ ਚ ਕੁਝ ਨਹੀਂ ਆਇਆ, ਕਹਿ ਕੇ ਚਲੇ ਗਏ, ਅਜੇ ਕੋਈ ਨਹੀਂ ਆਇਆ।
ਜੋਨੀ ਬਾਬੇ ਉਹਨਾਂ ਨੇ ਵੀ ਕਿਹਾ ਸੀਗਾ ਕਿ 2000 ਲੀਟਰ ਤੇਲ ਦੇਣਗੇ, ਆਇਆ?
ਨਹੀਂ ਜੀ, ਅਜੇ ਨਹੀਂ ਆਏ।
ਹੋਰ ਕਿਸੇ ਕਿਸੇ ਵੱਲੋਂ ਕੋਈ ਪ੍ਰਬੰਧ ਇਹੋ ਜਿਹਾ ਜਿੱਦਾਂ, ਕਿਉਂਕਿ ਮੈਨੂੰ ਲੱਗਦਾ ਸੇਵਾ ਜਿਹੜੀ ਸਭ ਤੋਂ ਵੱਡੀ ਜਿਹੜੀ ਡੀਜ਼ਲ ਦੀ ਹੋਣੀ ਆ, ਟਰੈਕਟਰ ਤੁਹਾਡੇ ਲੋਕਾਂ ਦੇ ਵੀ ਚੱਲ ਜਾਣੇ ਆ।
ਹਾਂਜੀ, ਪ੍ਰਬੰਧ ਤੇ ਵੇਖੋ ਜੀ, ਜਿੱਦਾਂ ਪਹਿਲ ਦੇ ਆਧਾਰ ਤੇ ਜਿੱਦਾਂ ਸਾਡੇ ਰਾਣਾ ਇੰਦਰ ਪ੍ਰਤਾਪ ਐਮਐਲਏ ਜੀ ਤੇ ਬਾਬੇ ਸਰਹਾਲੀ ਸਾਹਿਬ ਵਾਲੇ ਬਾਬੇ ਸੁੱਖਾ ਸਿੰਘ ਹੋਣੀ ਤੇ ਸੰਤ ਸੀਚੇਵਾਲ ਵਾ, ਉਹਨਾਂ ਨੇ ਆਖਿਆ, ਉਹ ਸਾਡੇ ਨਾਲ ਡਟ ਡਟ ਕੇ ਖੜਦੇ ਰਹੇ ਹੁਣ ਤੱਕ ਤੇ ਉਹਨਾਂ ਦਾ ਹੀ ਆ ਪ੍ਰਬੰਧ ਜੀ।
ਸਰਕਾਰ ਵੱਲੋਂ ਵੀ ਕੋਈ ਮੰਨ ਲਓ ਕਿ ਹੁਣ ਪਾਣੀ ਉਤਰ ਗਿਆ, ਪਹਿਲਾਂ ਮੈਂ ਤਾਂ ਦੇਖਿਆ ਬੜਾ ਰਸ਼ ਸੀ, ਮੰਤਰੀ ਸੰਤਰੀ ਆਉਂਦੇ ਸੀਗੇ, ਪਾਣੀ ਉਤਰ ਗਿਆ, ਹੁਣ ਉਹ ਜਿਹੜਾ ਰਸ਼ ਖਤਮ ਹੋ ਗਿਆ?
ਹਾਂਜੀ, ਉਹ ਖਤਮ ਹੋ ਗਿਆ, ਹੁਣ ਕਿਸੇ ਨੇ ਨਹੀਂ ਆਉਣਾ ਜੀ।
ਮੀਡੀਆ?
ਮੀਡੀਆ ਆਉਂਦਾ ਜੀ, ਹਾਂਜੀ, ਉਹ ਸਾਡੀ ਗੱਲ ਸੁਣਦੇ ਆ ਜੀ। ਹੁਣ ਜਿੱਦਾਂ ਮਾਨ ਸਾਹਿਬ ਕਹਿੰਦੇ ਸੀ ਇਹਨਾਂ ਕੋਲ ਵੱਡੇ ਵੱਡੇ ਟਰੈਕਟਰ ਵਾ ਤੇ ਸਾਰਾ ਕੁਝ, ਇਹ ਜਾਂ ਧਰਨਿਆਂ ਤੇ ਲੈ ਕੇ ਜਾਂਦੇ ਜਾਂ ਮਕਾਨਾਂ ਤੇ ਲੈ ਕੇ ਜਾਂਦੇ। ਹੁਣ ਮਾਨ ਸਾਹਿਬ ਦੀ ਮਕਾਨ ਲੈਣ ਦਈ, ਉਹਨਾਂ ਨੂੰ ਕਹੇ ਇੱਥੇ ਉਹਦੇ ਤੱਕ ਪਹੁੰਚਾਇਓ, ਇੱਥੇ ਆ ਕੇ ਵੇਖੋ ਤੁਸੀਂ।
ਰੇਤਾ ਤੇ ਕਈ ਥਾਵਾਂ ਤੇ ਮੇਰੇ ਹਿਸਾਬ ਨਾਲ 2 ਸਾਲ ਨਹੀਂ ਚੁੱਕੀ ਜਾਣੀ ਜਿੰਨੀ ਰੇਤਾ ਵਾ।
ਇਸ ਸਮੇਂ ਅਸੀਂ ਬਾਊਪੁਰ ਟਾਪੂ ਦੇ ਵਿੱਚ ਮੌਜੂਦ ਹਾਂ, ਜਿੱਥੇ ਬਿਆਸ ਦਰਿਆ ਦੇ ਕਾਰਨ 3000 ਏਕੜ ਫਸਲ ਤਬਾਹ ਹੋਈ ਔਰ 2500 ਦੇ ਕਰੀਬ ਜਿਹੜੀ ਆਬਾਦੀ ਆ ਪਿਛਲੇ 1.5 ਮਹੀਨੇ ਤੋਂ ਪਾਣੀ ਦੇ ਵਿੱਚ ਹੈ। ਇਸ ਸਮੇਂ ਜੇ ਗੱਲ ਕੀਤੀ ਜਾਵੇ, ਪਾਣੀ ਪੂਰੀ ਤਰ੍ਹਾਂ ਉਤਰਿਆ ਨਹੀਂ ਹੈ, ਘਟਿਆ ਜ਼ਰੂਰ ਹੈ। ਇਸ ਸਮੇਂ ਸਭ ਤੋਂ ਪਹਿਲਾਂ ਮੈਂ ਉਹ ਜਗ੍ਹਾ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਜਿੱਥੋਂ ਬੰਨ ਨੇ ਢਾਹ ਲਾਈ ਸੀ, ਬੰਨ ਟੁੱਟਿਆ ਸੀ ਔਰ ਬੰਨ ਟੁੱਟਣ ਦੇ ਕਾਰਨ ਜਿਹੜੀ ਇਹ ਫਸਲ ਤਬਾਹ ਹੋਈ ਸੀ। ਸਾਹਮਣੇ ਇਹ ਉਹੀ ਜਗ੍ਹਾ ਹੈ ਜਿਸ ਨੂੰ ਟਰੈਕਟਰਾਂ ਦੇ ਨਾਲ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕੋਸ਼ਿਸ਼ ਇਹ ਹੈ ਕਿ ਸਭ ਤੋਂ ਪਹਿਲਾਂ ਪਾਣੀ ਨੂੰ ਰੋਕ ਲਿਆ ਜਾਵੇ ਔਰ ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੋਵੇਗਾ। ਤਕਰੀਬਨ ਕਾਫੀ ਵੱਡਾ ਜਿਹੜਾ ਇਹ ਪਾੜ ਸੀਗਾ, ਆਰਜੀ ਬੰਨ ਸੀ, ਜਿਹੜਾ ਇਹ ਟਾਪੂ ਨੂੰ ਲੱਗਦਾ ਸੀਗਾ, ਉਹ ਟੁੱਟਿਆ ਸੀਗਾ। ਹੁਣ ਤਕਰੀਬਨ ਦਰਜਨ ਭਰ ਤੋਂ ਵੱਧ ਜਿਹੜੇ ਟਰੈਕਟਰ ਔਰ ਕ੍ਰੇਨ ਮਸ਼ੀਨਾਂ ਦੇ ਨਾਲ ਜਿਹੜੀ ਹੈ ਬੰਨ ਬੰਨ੍ਹਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿਛਲੇ 2-3 ਦਿਨ ਤੋਂ ਜਿਹੜੀ ਇਹ ਸੇਵਾ ਜਿਹੜੀ ਲਗਾਤਾਰ ਜਾਰੀ ਹੈਗੀ ਹੈ, ਕਿਸਾਨ ਜਿਹੜੇ ਆਪਣੇ ਬਲਬੂਤੇ ਦੇ ਉੱਪਰ ਸੇਵਾ ਕਰ ਰਹੇ ਨੇ। ਸੇਵਾ ਦੇ ਵਿੱਚ ਇਹਨਾਂ ਨੂੰ ਡੀਜ਼ਲ ਤੇਲ ਆ ਰਿਹਾ ਹੈ ਔਰ ਸੇਵਾ ਦੇ ਵਿੱਚ ਜਿਹੜੀ ਇਹ ਕੋਸ਼ਿਸ਼ ਕਰ ਰਹੇ ਨੇ ਕਿ ਇਹ ਬੰਨ ਨੂੰ ਪੂਰ ਲਿਆ ਜਾਵੇ। ਤਾਂ ਆਪਾਂ ਇਹਨਾਂ ਕਿਸਾਨਾਂ ਦੇ ਨਾਲ ਵੀ ਗੱਲ ਕਰਾਂਗੇ, ਕਿਉਂਕਿ ਇੱਕ ਪਾਸੇ ਜਿੱਥੇ ਸੇਵਾ ਚੱਲ ਰਹੀ ਹੈ, ਉੱਥੇ ਦੂਜੇ ਪਾਸੇ ਲੰਗਰ ਛਕਾਉਣ ਦੀ ਸੇਵਾ ਵੀ ਇਹਨਾਂ ਕਿਸਾਨ ਵੀਰਾਂ ਨੂੰ ਹੁੰਦੀ ਹੈ। ਤਾਂ ਕਿਸਾਨ ਵੀ ਜਿਹੜੇ ਆ ਇਹ ਆਪਣੇ ਵਾਰੀ ਦੇ ਉੱਪਰ ਆ ਕੇ ਇੱਥੇ ਲੰਗਰ ਛਕਦੇ ਨੇ। ਤਾਂ ਸਭ ਤੋਂ ਪਹਿਲਾਂ ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ। ਵੀਰੇ, ਤੁਹਾਡੇ ਨਾਲ ਗੱਲ ਕਰਦੇ ਲੰਗਰ ਛਕਦੇ ਛਕਦੇ, ਜੇ ਗੱਲ ਕੀਤੀ ਜਾਵੇ ਇਹ ਜਿਹੜਾ ਪਾੜ ਹੈ ਕਦੋਂ ਤੱਕ ਲੱਗਦਾ ਕਿ ਇਹ ਕੰਪਲੀਟ ਹੋ ਜਾਏਗਾ?
ਇਹ ਭਾਈ ਇਹਨੂੰ ਅਜੇ 5-7 ਦਿਨ ਲੱਗ ਜਾਣੇ ਆ ਜੀ।
ਜੀ।
ਇਹ ਅਜੇ ਸਿਰਫ ਬੰਦ ਹੀ ਹੋਣਾ ਵਾ, ਇਹਦੇ ਉੱਤੇ ਮਿੱਟੀ ਪਾਉਂਦੇ ਆ ਅਜੇ ਘੱਟੋ ਘੱਟ ਤਕਰੀਬਨ 20-25 ਦਿਨ ਹੋਰ ਲੱਗ ਸਕਦੇ ਆ।
20 ਤੋਂ 25 ਦਿਨ ਜਿਹੜੇ ਆ ਲੱਗ ਸਕਦੇ ਆ।
20 ਤੋਂ 25
ਕੌਣ ਲੋਕ ਜਿਹੜੇ ਸੇਵਾ ਕਰ ਰਹੇ ਆ ਜਾਂ ਮੰਨ ਲਓ ਕੋਈ ਸਰਕਾਰੀ ਪ੍ਰਬੰਧ ਹੈ ਇਹ?
ਨਹੀਂ, ਸਰਕਾਰੀ ਇੱਥੇ ਕੋਈ ਨਹੀਂ, ਸਿਰਫ ਇਹ ਅਸੀਂ ਜਿਹੜੇ ਆਮ ਕਿਸਾਨ ਆ ਉਹੀ ਪ੍ਰਬੰਧ ਕਰਨਾ ਆਪਦਾ ਆਪ ਹੀ। ਹਾਂਜੀ।
ਤੇ ਕੋਈ ਸੰਸਥਾਵਾਂ ਵੀ ਆਈਆਂ ਜਿਹੜੀਆਂ ਬਾਹਰੋਂ ਕਹਿ ਰਹੇ ਸੀ ਕਿ ਅਸੀਂ ਮਦਦ ਕਰਾਂਗੇ?
ਉਹ ਜੀ ਸਾਡੇ ਤੱਕ ਤਾਂ ਜੀ ਕੋਈ ਨਹੀਂ ਪਹੁੰਚਿਆ, ਸਿਰਫ ਆਪ ਹੀ ਆ ਜਿਹੜਾ ਮਾੜਾ ਮੋਟਾ ਤੇਲ ਬਾਬਿਆਂ ਦਿੱਤਾ ਵਾ, ਉਹੀ ਪਾ ਪੂ ਕੇ ਅਸੀਂ ਆਪਦਾ ਇੱਥੇ ਡਏ ਇੰਤਜ਼ਾਮ ਕਰ।
ਸਹਿਯੋਗ ਕਿੰਨਾ ਕਿੰਨਾ ਦਾ ਹੈਗਾ ਇੱਥੇ?
ਸੰਜੋਗ ਇੱਥੇ ਜਿਹੜੇ ਆਮ ਲੋਕ ਸਾਡਾ ਇਹੀ ਆ, ਆਪਦਾ ਹੀ ਆ। ਹਾਂਜੀ।
ਕੋਈ ਲੀਡਰਾਂ ਦਾ ਕਿਸੇ ਦਾ?
ਲੀਡਰ ਅਜੇ ਤੱਕ ਸਾਡੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਜੀ, ਕੋਈ ਵੀ ਨਹੀਂ।
ਕੋਈ ਵੀ ਨਹੀਂ ਜੀ।
ਸਿਰਫ ਰਾਣਾ ਇੰਦਰ ਪ੍ਰਤਾਪ ਸਿੰਘ ਆ, ਉਹਨਾਂ ਸਾਡੀ ਮਦਦ ਬਹੁਤ ਕੀਤੀ ਆ।
ਜਿਹੜਾ ਐਮਐਲਏ ਤੋਂ ਸੰਤ ਸੀਚੇਵਾਲ ਦੀ ਸੇਵਾ ਵੀ ਹੈ
MLA, ਹਾਂਜੀ। ਉਹਦੀ ਵੀ ਹੈ। ਹਾਂਜੀ।
ਯਾਨੀ ਕਿ ਜਿਹੜੇ ਸਾਡੇ ਐਮਐਲਏ ਰਾਣਾ ਇੰਦਰ ਪ੍ਰਤਾਪ ਤੇ ਔਰ ਸੰਤ ਸੀਚੇਵਾਲ ਤੇ ਇੱਕ ਸਰਹਾਲੀ ਵਾਲੇ ਬਾਬੇ
ਰਾਣਾ ਇੰਦਰ ਪ੍ਰਤਾਪ, ਹਾਂਜੀ ਹਾਂਜੀ, ਸਰਹਾਲੀ ਵਾਲੇ ਬਾਬੇ, ਹਾਂਜੀ, ਉਹਨਾਂ ਦਾ ਬਹੁਤ ਸਾਨੂੰ ਸਹਿਯੋਗ ਆ ਜੀ।
ਜੀ।
ਹਾਂਜੀ
ਜਿਵੇਂ ਆਪਾਂ ਇੱਕ ਹੋਰ ਗੱਲ ਕਰਦੇ ਹਾਂ ਕਿ ਕਹਿੰਦੇ ਨਾ ਜਿਹੜੇ ਗਾਇਕ ਆ ਉਹ ਕਹਿੰਦੇ ਕਿ ਅਸੀਂ ਮਤਲਬ ਇੱਦਾਂ ਸੇਵਾ ਪਹੁੰਚਾਵਾਂਗੇ, ਅਸੀਂ ਟਰੈਕਟਰ ਪਹੁੰਚਾ ਦਾਂਗੇ, ਅਸੀਂ ਡੀਜ਼ਲ ਪਹੁੰਚਾ ਦਾਂਗੇ।
ਹਾਂਜੀ। ਨਹੀਂ, ਸਾਡੇ ਤਾਂ ਕੋਈ ਅਜੇ ਤੱਕ ਨਹੀਂ ਪਹੁੰਚਿਆ। ਅਸੀਂ ਆਪਦੇ ਟਰੈਕਟਰ ਜਿਹੜੇ ਲਾਏ ਆ, ਜਿਹੜੇ ਧਰਨਿਆਂ 'ਚ ਲੈ ਕੇ ਜਾਂਦੇ, ਉਹ ਟਰੈਕਟਰ ਖਲੋਤੇ, ਉਹ ਹੀ ਉਹਨਾਂ ਨਾਲ ਹੀ ਬੰਨ ਬੰਨਣ ਡਏ ਅਸੀਂ ਜੀ।
ਜਿਹੜੇ ਉਹ ਕਹਿੰਦੇ ਕਿ ਧਰਨੇ ਵਿੱਚ ਝੰਡੇ ਲਾ ਕੇ ਆ ਜਾਂਦੇ ਆ।
ਹਾਂਜੀ, ਉਹੀ ਖਲੋਤੇ ਟਰੈਕਟਰ ਵੇਖ ਲਓ ਤੁਸੀਂ ਸਾਰੇ ਜੀ।
ਉਹੀ ਲੱਗੇ।
ਇਹ ਵੀ ਕਿੱਡੀ ਗੱਲ ਹੈ ਕਿ ਕਹਿੰਦੇ ਸੀ ਨਾ ਕਿ ਧਰਨਿਆਂ ਦੇ ਉੱਪਰ ਝੰਡੇ ਲਾ ਕੇ ਤੇ ਕਿਸਾਨ ਮੂੰਹ ਚੱਕ ਕੇ ਆ ਜਾਂਦੇ ਆ, ਲੇਕਿਨ ਅੱਜ ਇਹ ਲੋਕ ਜਿਹੜੇ ਆਪਣੀ ਜ਼ਮੀਨਾਂ ਬਚਾਉਣ ਲਈ ਉਹਨਾਂ ਟਰੈਕਟਰਾਂ ਦਾ ਤਾਂ ਆਪਣੇ ਆਪ ਦੇ ਸਹਾਰੇ ਬੈਠੇ ਆ।
ਹਾਂਜੀ ਹਾਂਜੀ, ਆਪਦੇ ਸਹਾਰੇ ਬੈਠੇ ਆ ਜੀ। ਉਹ ਟਰੈਕਟਰ ਹੁਣ ਇੱਥੇ ਚੱਲਣ ਡਏ ਆ, ਜਿਹੜੇ ਧਰਨਿਆਂ 'ਚ ਕਹਿੰਦੇ ਝੰਡੇ ਲਾ ਕੇ ਆ ਗਏ ਆ ਜੀ, ਉਹਨਾਂ ਨਾਲ ਹੀ ਬੰਨ ਬੰਨਣ ਡਏ ਹੋਣੇ ਜੀ।
ਅੱਛਾ ਭਾਜੀ, ਤੁਹਾਡੇ ਨਾਲ ਗੱਲ ਕਰਦੇ ਆ। ਮੰਨ ਲਓ ਜਿਹੜੀ ਇੱਥੋਂ ਦੇ ਲੋਕਾਂ ਦੀ ਜ਼ਿੰਦਗੀ ਹੈ, ਕਦੋਂ ਤੱਕ ਲੱਗਦਾ ਕਿ ਤੁਹਾਨੂੰ ਜਿਹੜੀ ਪਟਰੀ ਦੇ ਉੱਪਰ ਆ ਜੂਗੇ, ਜਿਹੜੇ ਲੋਕ ਜਿਹੜੇ ਆਪਣੇ ਪੈਰਾਂ ਦੇ ਉੱਪਰ ਦੁਬਾਰਾ ਹੋ ਜਾਣਗੇ?
ਭਾਜੀ ਵੇਖੋ ਜੀ, ਪਟਰੀ ਤੇ ਆਉਂਦਿਆਂ ਨੂੰ ਤਾਂ ਸਮਾਂ ਲੱਗੂਗਾ। ਹੁਣ ਜਿਸ ਤਰ੍ਹਾਂ ਹਰ ਇੱਕ ਕਿਸਾਨ ਦਾ 8-10 ਲੱਖ ਦਾ ਨੁਕਸਾਨ ਹੋਇਆ, ਉਹਦੇ ਭਰਪਾਈ ਨਹੀਂ ਹੋਣੀ। ਫਿਰ ਵੀ ਜਿਹੜੇ ਹਾਲਾਤ ਸੁਧਰਨ ਦੇ ਬਾਵਜੂਦ, ਜਿਸ ਤਰ੍ਹਾਂ ਹਾਲਾਤ ਸੁਧਰਦੇ ਆ, 5 ਤੋਂ 6 ਮਹੀਨੇ ਲੱਗਣਗੇ।
5 ਤੋਂ 6 ਮਹੀਨੇ?
ਹਾਂਜੀ।
ਕਣਕ ਹੋ ਜੂ?
ਕਣਕ ਮੁਸ਼ਕਿਲ, ਫਿਲਹਾਲ ਤਾਂ ਕੁਛ ਨਹੀਂ ਜੀ।
ਅੱਛਾ, ਇੱਥੇ ਗਾਰ ਜਾਂ ਰੇਤਾ ਕਿੰਨੀ ਕਿੰਨੀ ਹੋ ਗਈ ਹੁਣ?
ਤਕਰੀਬਨ 4 ਤੋਂ 5 ਫੁੱਟ ਹੋਊਗੀ, ਕਿਤੇ 10 ਫੁੱਟ ਵੀ ਆ, 5 ਫੁੱਟ, 5 ਫੁੱਟ ਤੋਂ ਘੱਟ ਨਹੀਂ ਕਿਤੇ ਵੀ ਹੈਗੀ।
ਕੀ ਲੱਗਦਾ ਕਿ ਜੇ ਮੰਨ ਲਓ ਕਿ ਇਹਨੂੰ ਆਪਾਂ ਉਪਜਾਊ ਕਰਨਾ, ਜਾਣੀ ਜਿਹੜੀ ਜ਼ਮੀਨ ਪਹਿਲਾਂ ਸੀਗੀ ਇਹਨੂੰ ਉਸ ਲੈਵਲ ਤੇ ਲਿਆਂਦਾ ਜਾਵੇ, ਤਾਂ ਮੰਨ ਲਓ ਕਦੋਂ ਤੋਂ ਜਿਹੜੀ ਇਹ ਸੇਵਾ ਸਟਾਰਟ ਹੋ ਸਕਦੀ ਹੈ, ਲੋਕੀ ਕਦੋਂ ਤੋਂ ਕੰਮ ਸ਼ੁਰੂ ਕਰ ਲੈਣਗੇ?
ਇਹ ਸੇਵਾ ਹੁਣ ਤੋਂ ਹੀ ਸਟਾਰਟ ਹੋ ਜਾਵੇ ਵੀ ਜਿੱਦਾਂ ਹੁਣ ਲੱਗੇ ਪਏ ਆ ਜੀ, ਤੇ ਜਿੰਨੀ ਵੀ ਰੇਤਾ ਸਾਰੀ ਬੰਨਾਂ ਦੇ ਉੱਪਰ ਪੈ ਜਾਵੇ ਤੇ ਬਾਹਰ ਕੱਢੀ ਜਾਵੇ ਤੇ ਫੇਰ ਜ਼ਮੀਨ ਉਪਜਾਊ ਹੋਊਗੀ।
ਇੱਕ ਚਲੋ ਸਮਾਜ ਸੇਵੀ ਸੰਸਥਾਵਾਂ ਤਾਂ ਆਪਾਂ ਦੇਖੀਆਂ, ਮੈਂ ਭਾਈ ਉਹਨਾਂ ਨਾਲ ਵੀ ਗੱਲ ਕੀਤੀ ਕਿ ਉਹ ਤਾਂ ਜਿੰਨਾ ਆਪਣੇ ਬਲਬੂਤੇ ਦੇ ਉੱਪਰ ਇੱਥੇ ਆ ਕੇ ਲੋਕਾਂ ਦੇ ਨਾਲ ਸਹਿਯੋਗ ਕੀਤਾ। ਗਾਇਕਾਂ ਦਾ ਬੜਾ ਪ੍ਰਚਾਰ ਹੋਇਆ ਕਿ ਸਰ ਗਾਇਕਾਂ ਨੇ ਬੜਾ ਕੁਝ ਦਿੱਤਾ ਜੀ, ਗਾਇਕਾਂ ਨੇ ਬੜੇ ਪ੍ਰਬੰਧ ਕੀਤੇ। ਕੋਈ ਤੁਹਾਡੇ ਤੱਕ ਇੱਕ ਗਾਇਕ ਨਾਮ ਲੈ ਕੇ ਦੇਣਾ ਦੱਸਣਾ ਕੋਈ ਆਇਆ?
ਵੀਰ ਜੀ ਅਜੇ ਕੋਈ ਨਹੀਂ ਪਹੁੰਚਿਆ। ਉਦਣ ਰੋਸ਼ਨ ਪ੍ਰਿੰਸ ਤੇ ਹੋਰ ਵੀ ਆਏ ਸੀਗੇ ਤੇ ਅਜੇ ਬਾਅਦ ਚ ਕੁਛ ਨਹੀਂ ਆਇਆ, ਕਹਿ ਕੇ ਚਲੇ ਗਏ, ਅਜੇ ਕੋਈ ਨਹੀਂ ਆਇਆ।
ਜੋਨੀ ਬਾਬੇ ਉਹਨਾਂ ਨੇ ਵੀ ਕਿਹਾ ਸੀਗਾ ਕਿ ਉਹ 2000 ਲੀਟਰ ਤੇਲ ਦੇਣਗੇ, ਆਇਆ?
ਨਹੀਂ ਜੀ, ਅਜੇ ਨਹੀਂ ਆਏ।
ਹੋਰ ਕਿਸੇ ਕਿਸੇ ਵੱਲੋਂ ਕੋਈ ਪ੍ਰਬੰਧ ਇਹੋ ਜਿਹਾ ਜਿੱਦਾਂ, ਕਿਉਂਕਿ ਮੈਨੂੰ ਲੱਗਦਾ ਸੇਵਾ ਜਿਹੜੀ ਸਭ ਤੋਂ ਵੱਡੀ ਜਿਹੜੀ ਡੀਜ਼ਲ ਦੀ ਹੋਣੀ ਆ, ਟਰੈਕਟਰ ਤੁਹਾਡੇ ਲੋਕਾਂ ਦੇ ਵੀ ਚੱਲ ਜਾਣੇ ਆ।
ਹਾਂਜੀ, ਪ੍ਰਬੰਧ ਤੇ ਵੇਖੋ ਜੀ, ਜਿੱਦਾਂ ਪਹਿਲ ਦੇ ਆਧਾਰ ਤੇ ਜਿੱਦਾਂ ਸਾਡੇ ਰਾਣਾ ਇੰਦਰ ਪ੍ਰਤਾਪ MLA ਜੀ ਤੇ ਬਾਬੇ ਸਰਹਾਲੀ ਸਾਹਿਬ ਵਾਲੇ ਬਾਬੇ ਸੁੱਖਾ ਸਿੰਘ ਹੋਣੀ ਤੇ ਸੰਤ ਸੀਚੇਵਾਲ ਵਾ, ਉਹਨਾਂ ਨੇ ਆਖਿਆ, ਉਹ ਸਾਡੇ ਨਾਲ ਡਟ ਡਟ ਕੇ ਖੜਦੇ ਰਹੇ ਹੁਣ ਤੱਕ, ਤੇ ਉਹਨਾਂ ਦਾ ਹੀ ਆ ਪ੍ਰਬੰਧ ਜੀ। ਹਾਂਜੀ।
ਇਸ ਤੋਂ ਇਲਾਵਾ ਕੋਈ ਨਹੀਂ ਅਜੇ?
ਅਜੇ ਕੁਛ ਨਹੀਂ ਜੀ।
ਤੇ ਸਰਕਾਰ ਵੱਲੋਂ ਵੀ ਕੋਈ ਮੰਨ ਲਓ ਕਿ ਹੁਣ ਪਾਣੀ ਉੱਤਰ ਗਿਆ, ਪਹਿਲਾਂ ਮੈਂ ਤਾਂ ਦੇਖਿਆ ਬੜਾ ਰਸ਼ ਸੀ, ਮੰਤਰੀ ਸੰਤਰੀ ਆਉਂਦੇ ਸੀਗੇ, ਪਾਣੀ ਉੱਤਰ ਗਿਆ, ਹੁਣ ਉਹ ਜਿਹੜਾ ਰਸ਼ ਖਤਮ ਹੋ ਗਿਆ?
ਹਾਂਜੀ, ਉਹ ਖਤਮ ਹੋ ਗਿਆ, ਹੁਣ ਕਿਸੇ ਨੇ ਨਹੀਂ ਆਉਣਾ ਜੀ।
ਮੀਡੀਆ?
ਮੀਡੀਆ ਆਉਂਦਾ ਜੀ, ਹਾਂਜੀ, ਉਹ ਸਾਡੀ ਗੱਲ ਸੁਣਦੇ ਆ ਜੀ। ਹੁਣ ਜਿੱਦਾਂ ਮਾਨ ਸਾਹਿਬ ਕਹਿੰਦੇ ਸੀ ਇਹਨਾਂ ਕੋਲ ਵੱਡੇ ਵੱਡੇ ਟਰੈਕਟਰ ਵਾ ਤੇ ਸਾਰਾ ਕੁਝ, ਇਹ ਜਾਂ ਧਰਨਿਆਂ ਤੇ ਲੈ ਕੇ ਜਾਂਦੇ ਜਾਂ ਮਕਾਨਾਂ ਤੇ ਲੈ ਕੇ ਜਾਂਦੇ। ਹੁਣ ਮਾਨ ਸਾਹਿਬ ਦੀ ਮਕਾਨ ਲੈਣ ਦਈ ਆ, ਉਹਨਾਂ ਨੂੰ ਕਹੇ ਇੱਥੇ ਉਹਦੇ ਤੱਕ ਪਹੁੰਚਾਇਓ, ਇੱਥੇ ਆ ਕੇ ਵੇਖੋ ਤੁਸੀਂ।
ਬਿਲਕੁਲ, ਕਿਸਾਨ ਜਿਹੜੇ ਆਪਣੇ ਬਲਬੂਤੇ ਦੇ ਉੱਪਰ ਹੀ ਕੰਮ ਕਰ ਰਹੇ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਆਪਦੇ ਬਲਬੂਤੇ ਤੇ ਕੰਮ ਚੱਲਣ ਦਿਆ।
ਅੱਛਾ, ਮੁਆਵਜ਼ੇ ਦੀ ਕੀ ਉਮੀਦ ਆ? ਕਹਿੰਦੇ ਹੁਣ ਇਸ ਵਾਰ ਮੁਆਵਜ਼ਾ ਕਾਫੀ ਦੇ ਰਹੇ ਆ।
ਅਜੇ ਕੁਛ ਨਹੀਂ ਜੀ। ਹਾਂਜੀ, ਹੁਣ ਤਾਂ ਹੇਰ ਫੇਰ ਲੱਗ ਪਿਆ ਕੰਮ ਚੱਲਣ, ਇਹ ਮਾਲਕੀਆਂ ਨੂੰ ਮਿਲਣਾ ਤੇ ਦੂਜਿਆਂ ਨੂੰ ਨਹੀਂ ਮਿਲਣਾ, ਜਾਂ ਜਿਹੜੇ ਕਾਸ਼ਤਕਾਰ ਆ ਵਿੱਚ ਕੁਛ ਕਿਸਾਨ ਹੈਗੇ ਉਹਨਾਂ ਨੂੰ ਨਹੀਂ ਕਹਿੰਦੇ ਮਿਲਣਾ, ਇਸ ਤਰ੍ਹਾਂ ਦੀ ਵੀ ਗੱਲ ਸੁਣਨ ਨੂੰ ਮਿਲੀ ਹੈ ਜੀ।
ਠੀਕ ਹੈ ਜੀ, ਓਕੇ ਜੀ।
ਤੁਸੀਂ ਦੱਸੋ ਭਾਜੀ, ਜਿਹੜੇ ਇਹ ਪ੍ਰਬੰਧ ਆ ਜਿਹੜੇ ਲੋਕਾਂ ਵੱਲੋਂ ਕੀਤੇ ਜਾ ਰਹੇ ਆ, ਇਹਦੇ ਵਿੱਚ ਸਰਕਾਰ ਦਾ ਕੋਈ ਰੋਲ ਹੈ, ਪ੍ਰਸ਼ਾਸਨ ਦਾ ਕੋਈ ਹੈ?
ਹਾਂਜੀ, ਨਹੀਂ, ਸਰਕਾਰ ਤੇ ਉਮੀਦ ਰੱਖੀ ਨਹੀਂ ਆ, ਸਰਕਾਰ ਤੇ ਨਹੀਂ ਉਮੀਦ ਹੈਗੀ ਸਾਨੂੰ। ਆਮ ਜਨਤਾ ਉਹਨਾਂ ਉਮੀਦਾਂ ਵਾ, ਜਿੱਦਾਂ ਹੁਣ ਤੁਸੀਂ ਰਾਤ ਦਿਨ ਸਾਡੇ ਨਾਲ ਇੱਕ ਕੀਤਾ ਵਾ, ਤੁਹਾਡੇ ਤੇ ਉਮੀਦ ਆ। ਰਾਤ ਦਿਨ ਜਿੱਦਾਂ ਤੁਸੀਂ ਇੱਕ ਕੀਤਾ ਵਾ, ਜਿਹੜੀ ਤੁਸੀਂ ਆਵਾਜ਼ ਉਠਾਈ ਆ, ਹੁਣ ਸਾਨੂੰ ਆਖਣ ਦੇ ਆ ਵੀ ਫੋਨ ਲਾਉਂਦੇ ਵੀ ਜਿੱਦਾਂ ਪਾਣੀ ਘਟਦਾ ਤੁਹਾਨੂੰ ਦੱਸੋ, ਟਰੈਕਟਰ ਲਿਆਈਏ ਨਾ ਡੀਜ਼ਲ ਲੈ ਕੇ ਆਈਏ ਨਾ ਤੁਹਾਡੀ ਸੇਵਾ ਕਰਕੇ ਜਾਈਏ। ਆਹ ਸਾਡੀ ਜਨਤਾ ਕਾਹਲੀ ਪੈ ਜਾਂਦੀ ਆ, ਕਦੋਂ ਅਸੀਂ ਤਾਂ ਦੱਸੋ ਪਾਣੀ ਲੈਂਦਾ ਆਦੇ। ਅਸੀਂ ਚਾਹੁੰਦੇ ਹੋਰ ਸਿਆਪਾ ਕਰਨ ਵੀ ਹੋਰ 5 2-4 ਫੁੱਟ ਪਾਣੀ ਘਟਾ ਦਿੰਦੇ, ਦੂਜਾ ਅਸੀਂ ਮੂੰਹਾਂ ਬਣ ਛੱਡੀਏ ਆ ਤੇ ਦੂਜਾ ਇਹ 5-7 ਦਿਨ ਨੂੰ ਵਾਧੂਗਾ ਤੇ ਉਹ ਤੇ ਦੂਜਾ ਉਹ ਤੇ ਮੈਨੂੰ 5 ਮਹੀਨੇ ਵੱਜਣਾ ਤੇ ਉਹ ਤਾਂ ਹੋ ਸਕਦਾ ਵੀ ਦਰਿਆ ਹੀ ਬਣ ਜੇ।
ਹੂੰ ਹੂੰ ਕਿਹੜਾ ਜਿਹੜਾ ਦੂਜੀ ਸਾਈਡ ਤੇ ਹੈ?
ਹਾਂ, ਦੂਜੀ ਸਾਈਡ ਤੇ ਆ ਜਿੱਥੇ ਘਰ ਰੁੜ ਗਏ ਆ, ਤੇ ਉਹਦੇ ਹਿਸਾਬ ਨਾਲ ਉਹ ਦਰਿਆ ਹੀ ਬਣ ਗਿਆ, ਜਿਹੜਾ ਅੱਗੇ ਵਗਦਾ ਉਹ ਬੰਦ ਹੋ ਗਿਆ ਹਿਸਾਬ ਨਾਲ। ਤੇ ਉਹ ਤੇ ਸਾਨੂੰ ਉਹਦੀ ਉਮੀਦ ਨਹੀਂ ਵੀ ਵਾਧੂ ਆ। ਤਾਂ ਅਸੀਂ ਆਂਦੇ ਆ ਵੱਜ ਗਿਆ, ਫਿਰ ਸਾਡਾ ਰਸਤਾ ਚਾਲੂ ਹੋਇਆ, ਫਿਰ ਆਮ ਲੋਕੀ ਆਉਣਗੇ, ਟਰੈਕਟਰ ਲਿਆਉਣਗੇ ਤੇ ਤੇਲ ਸਾਡੇ ਕੋਲ ਬਚਾਉਣਗੇ। ਤਾਂ ਅਸੀਂ ਦੇਖੋ ਮੇਰੇ ਕਰਦੇ ਸਾਡਾ ਤੇਲ ਤੁਰਿਆ ਆਵੇ ਤੇ ਟਰੈਕਟਰ ਵੀ ਤੁਰੇ ਆਉਂਦਾ ਆ, ਭੈਣ ਭਰਾ ਲਈ ਆਉਂਦੇ ਟਰੈਕਟਰ।
ਆਪਾਂ ਇਹ ਕਹਿ ਸਕਦੇ ਹਾਂ ਕਿ ਅਜੇ ਹੜ੍ਹ ਮੁੱਕਿਆ ਨਹੀਂਗਾ। ਹੜ੍ਹ ਤਾਂ ਮੈਂ ਦੇਖ ਰਿਹਾ ਸੀ ਉਧਰਲੀ ਸਾਈਡ ਦਾ ਜੇ ਪਾਣੀ ਪੂਰਾ ਵਾ, ਟਰੈਕਟਰ ਕਿਸ਼ਤੀਆਂ ਚੱਲ ਰਹੀਆਂ ਵਾ।
ਨਹੀਂ, ਟਰੈਕਟਰ ਨਹੀਂ ਆ ਜਿਹੜੇ ਆਪਣੇ ਟਰੈਕਟਰ ਨਾਲ ਅਸੀਂ ਲੰਘ ਕੇ ਆਉਂਦੇ ਆ, ਹਾੜ ਤੇ ਸਾਡੇ ਹੈਗਾ ਹੀ ਹੈਗਾ ਸਾਨੂੰ।
ਮੰਨ ਲਓ 3000 ਆਪਾਂ ਕਿੱਲਾ ਜਾਣਦੇ ਇੱਥੇ, ਕਿੰਨਾ ਤੁਹਾਨੂੰ ਲੱਗਦਾ ਹੁਣ ਤੱਕ ਖਾਲੀ ਹੋਇਆ ਹੋਊਗਾ ਪਾਣੀ ਜਿਹਦੇ ਵਿੱਚ ਨਹੀਂ ਹੈਗਾ?
ਹਾਂਜੀ ਹਾਂਜੀ, ਪਾਣੀ ਦਾ ਇਹ ਜਾਣੀ ਕਿ ਲਾ ਲਓ ਵੀ 100 ਤੋਂ ਆਪਣੇ 100 ਜਾਂ 70% ਅਜੇ ਪਾਣੀ ਫਿਰਨ ਦਿਆ ਜੀ, 100 ਜਾਂ 70% ਪਾਣੀ ਫਿਰਨ ਦਿਆ। ਤਾਂ ਇਹ ਜਿਹੜੀਆਂ ਆਪਣੇ 50% ਅਜੇ ਬੇੜੀਆਂ ਚੱਲਣ ਦੀਆਂ।
ਤੇ ਪ੍ਰਸ਼ਾਸਨ ਆਉਣਾ ਬੰਦ ਹੋ ਗਿਆ ਤਾਂ ਆ ਰਿਹਾ ਪ੍ਰਸ਼ਾਸਨ ਆ ਰਿਹਾ।
ਨਹੀਂ ਆ ਰਿਹਾ ਜੀ, ਆ ਰਿਹਾ ਆਪਣੇ ਅੱਜ ਵੀ, ਕੱਲ੍ਹ ਵੀ ਆਏ ਤੇ ਅੱਜ ਵੀ ਆਏ ਇੱਥੇ ਆਪਣੇ ਗੁਰਦੁਆਰੇ ਤੋਂ ਹੀ ਆਉਂਦੇ ਆ। ਗਾੜੀ ਰਸਤਾ ਅੱਜ ਨਹੀਂ ਚਾਲੂ ਹੋਇਆ, ਇੱਥੇ ਕਿੱਥੇ ਆਉਣਗੇ ਅਜੇ ਉਹ। ਤੇ
ਅੱਛਾ ਚਲੋ, ਆਖਰੀ ਸਵਾਲ ਤੁਹਾਨੂੰ ਕਰੂੰਗਾ।
ਹਾਂਜੀ
ਬੰਨ ਬੰਨ੍ਹਣ ਦੀ ਸੇਵਾ ਚੱਲਦੀ, ਜ਼ਮੀਨਾਂ ਪੱਧਰੀਆਂ ਹੋਣੀਆਂ ਵਾ, ਹੁਣ ਇੱਥੇ ਜ਼ਰੂਰਤ ਕੀ ਕੀ ਆ?
ਹਾਂਜੀ,
ਜਿਹੜੀਆਂ ਸੰਸਥਾਵਾਂ ਜਿਹੜੇ ਗਾਇਕ ਕਹਿ ਰਹੇ ਸੀਗੇ ਅਸੀਂ ਡੀਜ਼ਲ ਦੇਵਾਂਗੇ, ਅਸੀਂ ਟਰੈਕਟਰ ਲੈ ਕੇ ਆਵਾਂਗੇ, ਉਹ ਕਦੋਂ ਤੋਂ ਆਉਣੇ ਸ਼ੁਰੂ ਕਰਨ ਜਾਂ ਆ ਰਹੇ ਆ?
ਅਸੀਂ ਚਾਹੁੰਦੇ ਆ ਵੀ ਆਉਣਾ ਸ਼ੁਰੂ ਕਰਨ, ਤੇਲ ਵੀ ਲਿਆਉਣ, ਜਿੰਨਾ ਸਾਨੂੰ ਆਂਦੇ ਵੀ ਤੇਲ ਲਿਆਵਾਂ, ਟਰੈਕਟਰ ਲਿਆਵਾਂਗੇ। ਹੁਣ ਆਉਣ, ਹੁਣ ਮੌਕਾ ਬਣਿਆ ਉਹਨਾਂ ਦਾ, ਲੈ ਕੇ ਆਉਣ। ਤੇ ਜਿੱਦਾਂ ਵੀ ਕੋਈ ਪੱਠਾ ਡੱਕਾ ਬੀਜਦੇ, ਹੋਰ ਨਹੀਂ ਡੰਗਰਾਂ ਚਾਰਾ ਬਣ ਜੇ, ਕਣਕਾਂ ਤੇ ਬੀਜੀਆਂ ਨਹੀਂ ਜਾਣੀਆਂ। ਵੀ ਜਿੱਦਾਂ ਜਿੰਨੀਆਂ ਰੇਤਾਂ ਪਈਆਂ ਪੈਲੀਆਂ ਥੋੜ੍ਹੀਆਂ ਥੋੜ੍ਹੀਆਂ ਬਣ ਜਾਣ, ਪੱਠੇ ਪੁੱਠੇ ਬੀਜੇ ਜਾਣ, ਕਣਕਾਂ 'ਚ ਕੁਝ ਜਿਹੜੇ ਬੰਨ ਵੀ ਕਣਕਾਂ ਬੀਜ ਸਕਣ, ਜਿਹੜੇ ਭੈਣ ਭਰਾ ਆਪਣੇ ਹੈਗੇ ਉਹ ਵੀ ਬੀਜ ਸਕਣ, ਸਾਡੇ ਨਾਲ ਭੈਣ ਭਰਾ ਜਿਹੜੇ ਹੈਗੇ ਆ। ਤੇ ਜਿਹੜੀ ਰੇਤਾ ਚੁੱਕੀਆਂ ਜਾਣ, ਰੇਤਾ ਤਾਂ ਕਈਆਂ ਥਾਵਾਂ ਤੇ ਮੇਰੇ ਹਿਸਾਬ ਨਾਲ 2 ਸਾਲ ਨਹੀਂ ਚੁੱਕੀ ਜਾਣੀ ਜਿੰਨੀ ਰੇਤਾ ਵਾ।
ਉਹਨਾਂ ਨੇ ਕਿਹਾ ਕਿ 2 ਮਹੀਨੇ ਡੈਡਲਾਈਨ ਆ, 2 ਮਹੀਨੇ ਚੱਕ ਲਓ, ਕੋਈ ਗੱਲ ਹੀ ਨਹੀਂ।
ਨਹੀਂ, ਉਹਨੇ ਉਮੀਦ ਨਹੀਂ ਆ ਕਦੋਂ ਡੱਕਦੇ ਨਹੀਂ ਆ। ਹੁਣ ਦੱਸੋ ਵੀ 2 ਮਹੀਨਿਆਂ ਦੇ ਆ, ਇਹ ਤੇ 6 ਮਹੀਨੇ ਸਾਡਾ ਰਾਹ ਨਹੀਂ ਬਣਨਾ, 6 ਮਹੀਨੇ ਰਾਹ ਨਹੀਂ ਬਣਨਾ ਸਾਡਾ, ਤੇ ਖੜਾਂ ਕਦੋਂ ਅਸੀਂ? ਤੇ ਉਹਨਾਂ ਚਿਰ ਇਹਨਾਂ ਮੁੜ ਕੇ ਸਾਨੂੰ ਚੁੱਕਣ ਟੱਪਾ ਵੀ ਦੇਣਗੇ।
ਹਾਂਜੀ।
ਦੇਖੋ, ਕਿਸਾਨਾਂ ਵੱਲੋਂ ਸਭ ਤੋਂ ਪਹਿਲਾਂ ਤਾਂ ਕੋਸ਼ਿਸ਼ ਇਹੀ ਹੈ ਕਿ ਜਿਹੜਾ ਇਹ ਪਾਣੀ ਨੂੰ ਰੋਕ ਲਿਆ ਜਾਵੇ, ਜਿਹੜਾ ਬੰਨ੍ਹ ਵਾ ਉਹਨੂੰ ਮਾਰ ਕੇ ਇੱਧਰ ਪਾਣੀ ਨੂੰ ਰੋਕੇ, ਕਿਉਂਕਿ ਇਹ ਜਿਹੜਾ ਟਾਪੂ ਹੈ ਇਹਨੂੰ ਦੋ ਪਾਸਿਓਂ ਜਿਹੜਾ ਪਾੜ ਪਿਆ ਸੀਗਾ। ਇੱਕ ਇਹ ਜਗ੍ਹਾ ਸੀਗਾ, ਦੂਜੇ ਪਾਸੇ ਅਜੇ ਵੀ ਕਹਿੰਦੇ 70% ਜਿਹੜਾ ਪਾਣੀ ਹੈ। ਲੇਕਿਨ ਜਿਹੜੀ ਉਮੀਦ ਆ ਉਹ ਸੰਸਥਾਵਾਂ ਦੇ ਉੱਪਰ ਜਿਹੜੀਆਂ ਸੇਵਾ ਕਰ ਰਹੀਆਂ ਨੇ ਉਹਨਾਂ ਦੇ ਉੱਪਰ ਹੀ ਹੈ। ਸਰਕਾਰ ਤੇ ਇਹਨਾਂ ਲੋਕਾਂ ਨੂੰ ਇੱਕ ਪੈਸੇ ਦੀ ਉਮੀਦ ਜਿਹੜੀ ਨਹੀਂ ਹੈਗੀ। ਲੋਕ ਜਿਹੜੇ ਆਪਣੇ ਬਲਬੂਤੇ ਦੇ ਉੱਪਰ ਇਸ ਬੰਨ੍ਹ ਨੂੰ ਪੂਰਨ ਤੇ ਲੱਗੇ ਹੋਏ ਨੇ।